ਹਾਂਜੀ, ਅੱਜ ਤੁਹਾਨੂੰ ਦੱਸਾਂਗੇ work ਵਾਲੀ ਸਲਵਾਰ ਦੇ ਉੱਤੇ ਆਪਾਂ ਮੋਹਰੀਆਂ ਕਿਸ ਤਰ੍ਹਾਂ ਕਰ ਸਕਦੇ ਹਾਂ। ਦੇਖੋ, ਜੋ ਇਹ ਕੱਪੜਾ ਆਇਆ ਸੀ ਉਹ ਪਹਿਲਾਂ ਹੀ ਇੰਨਾ ਹੀ ਸੀ ਸਲਵਾਰ ਦੇ ਵਿੱਚ। ਪਹਿਲਾਂ ਆਪਾਂ ਦੇਖੋ ਇਹ ਕੱਪੜੇ ਦੇ ਵਿੱਚ ਇੱਕ ਜੋੜ ਪਾ ਲੈਂਦੇ ਹਾਂ। ਹਾਂਜੀ, ਆ ਦੇਖੋ ਹੁਣ ਜੋੜ ਪੈ ਗਿਆ ਆਪਣਾ। ਹੁਣ ਆਪਾਂ ਜੋ ਆਪਣੇ ਨਲਕੀ ਵਾਲਾ work ਹੋਇਆ ਹੋਇਆ ਇੱਥੇ ਆਪਾਂ ਇੱਕ ਪੈਰ ਪੈਰ ਦੀ ਸਿਲਾਈ ਲਗਾ ਲੈਣੀ ਆ। ਹਾਂਜੀ, ਆਹ ਦੇਖੋ ਜੋ ਆਪਾਂ ਇੱਕ ਸਿਲਾਈ ਲਗਾਈ ਹੋਈ ਆ, ਇਹ ਹੁਣ ਆਪਾਂ ਇਹਦਾ ਪੁੱਠਾ ਪਾਸਾ ਕਰਦੇ ਆ ਸਲਵਾਰ ਦਾ। ਇਹ ਸਿਲਾਈ ਆਪਾਂ ਇਸ ਕਰਕੇ ਲਗਾਈ ਆ ਕਿ ਜਿੱਥੇ ਆਪਾਂ ਇਹ ਬੁਕਰਮ ਰੱਖਣੀ ਆ, ਕਿਉਂਕਿ ਲਾਈਨਿੰਗ ਵਾਲੀ ਸਲਵਾਰ ਦੇ ਵਿੱਚ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਆਪਣਾ ਜੋ ਡਿਜ਼ਾਈਨ ਆ, work ਹੋਇਆ ਉਹ ਕਿੱਥੇ ਆ। ਹੁਣ ਜਿੱਥੇ ਵੀ ਇਹ ਸਿਲਾਈ ਲਗਾਈ ਆ ਆਪਾਂ ਉਹਦੀ ਸੇਧ ਦੇ ਵਿੱਚ ਦੇਖੋ ਆ ਬੁਕਰਮ ਰੱਖ ਲੈਣੀ ਆ। ਦੇਖੋ ਜੀ, ਜਿੱਥੇ ਜਿੱਥੇ ਸਿਲਾਈ ਆ ਉੱਥੇ ਉੱਥੇ ਹੀ ਆਪਾਂ ਆਹ ਬੁਕਰਮ ਨਾਲ ਨਾਲ ਰੱਖਣੀ ਆ। ਬਸ। ਹਾਂਜੀ, ਦੇਖੋ ਜੀ mohri ਦੀ ਲੁੱਕ ਕੁਛ ਇਸ ਤਰ੍ਹਾਂ ਆਵੇਗੀ ਆਪਣੀ ਦੀ, ਨਾ ਹੀ ਤਾਂ ਕੋਈ ਨਲਕੀ ਟੁੱਟੀ ਹੈ ਇਹਦੇ ਵਿੱਚ। ਦੇਖੋ ਤੁਸੀਂ ਨਲਕੇ ਵਾਲਾ work ਆ ਜੋ ਬਿਲਕੁਲ ਆਪਣਾ ਉਸੇ ਤਰ੍ਹਾਂ ਹੈ, ਨਹੀਂ ਤਾਂ ਕਈ ਵਾਰ ਸਿਲਾਈ ਮਾਰਦੇ ਆਪਣੀਆਂ ਨਲਕੀਆਂ ਹੀ ਟੁੱਟ ਜਾਂਦੀਆਂ ਨੇ। ਜੋ ਹੁਣ ਆਹ work ਆ ਇਹਦੇ ਉੱਪਰ ਤਾਂ ਸਿਲਾਈ ਲੱਗ ਨਹੀਂ ਸਕਦੀ, ਇਸ ਲਈ ਜੋ ਆਪਣੇ ਇੱਧਰਲੇ ਪਾਸੇ ਆ ਆਪਣੀ mohri, ਇਹਦੇ ਉੱਤੇ ਆਪਾਂ ਤਰਪਾਈ ਕਰ ਦੇਵਾਂਗੇ।